ਬਹੁਤ ਸਾਰੇ ਲੋਕਾਂ ਨੇ I T sector ਨੂੰ ਇੱਕ ਹਊਆ ਬਣਾ ਕੇ ਰੱਖਿਆ ਹੋਇਆ ਹੈ। ਅਫਵਾਹਾਂ ਤਾਂ ਇਹ ਵੀ ਨੇ ਕਿ I T sector ਦੇ ਵਿੱਚ ਜੌਬ ਲੈਣ ਦੇ ਲਈ ਤੁਹਾਨੂੰ ਹਾਈ ਕਮਿਊਨੀਕੇਸ਼ਨ ਸਕਿੱਲਸ ਦੇ ਨਾਲ ਨਾਲ higher qualification as well as high experience ਦੀ ਵੀ ਜ਼ਰੂਰਤ ਹੈ, ਪਰ ਇਦਾਂ ਦਾ ਕੁਝ ਵੀ ਨਹੀਂ ਹੈ। ਇਹ ਤੁਹਾਡੇ ਪੋਜ਼ਿਟਿਵ ਫੈਕਟਰ ਜ਼ਰੂਰ ਹੋ ਸਕਦੇ ਨੇ, ਪਰ I T sector ਦੇ ਵਿੱਚ ਜੌਬ ਲੈਣ ਦੇ ਲਈ ਤੁਸੀਂ ਐਜ਼ ਅ ਫਰੈਸ਼ਰ ਵੀ ਜੁਆਇਨ ਕਰ ਸਕਦੇ ਹੋ ਔਰ ਆਪਣੇ ਸਕਿੱਲਸ ਦੇ ਨਾਲ ਇੱਕ ਅੱਛੀ ਸੈਲਰੀ ਵੀ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਦੋਸਤੋ, ਮੈਂ ਤੁਹਾਡੇ ਲਈ ਹਮੇਸ਼ਾ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਹਾਂ। ਮੇਰਾ ਮਕਸਦ ਤੁਹਾਨੂੰ ਅੱਛੀ ਜੌਬ ਦਿਵਾਉਣਾ ਔਰ ਅੱਛਾ ਬਿਜ਼ਨਸ ਸੈੱਟ ਕਰਾਉਣਾ ਹੈ। ਮੈਂ ਆਪਣੇ ਐਕਸਪੀਰੀਅੰਸ ਤੋਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ I T ਇੱਕ ਅਜਿਹਾ ਸੈਕਟਰ ਹੈ ਜਿਸ ਦੇ ਵਿੱਚ ਕੋਈ ਵੀ ਜੌਬਸ ਦੀ ਕਮੀ ਨਹੀਂ ਹੈ। ਜੇ ਮੈਂ ਆਪਣੀ ਖੁਦ ਦੀ ਕੰਪਨੀ ਦੀ ਗੱਲ ਕਰਾਂ, ਮੇਰੇ ਕੋਲ ਬਹੁਤ ਸਾਰੇ ਐਸੇ EMPLOYEES ਨੇ ਜਿਨ੍ਹਾਂ ਨੇ ਜ਼ੀਰੋ ਤੋਂ ਸ਼ੁਰੂ ਕੀਤਾ। ਬਹੁਤ ਸਾਰੇ ਐਸੇ EMPLOYEES ਨੇ ਜਿਨ੍ਹਾਂ ਨੇ ਪਲੱਸ ਟੂ ਤੋਂ ਬਾਅਦ ਮੇਰੀ ਕੰਪਨੀ ਦੇ ਵਿੱਚ ਐਜ਼ ਅ ਫਰੈਸ਼ਰ ਜੌਬ ਕੀਤੀ, ਅੱਜ ਬਹੁਤ ਹੀ ਅੱਛੀ ਡੈਜ਼ਿਗਨੇਸ਼ਨਸ ਦੇ ਉੱਪਰ ਕੰਮ ਕਰ ਰਹੇ ਨੇ ਔਰ ਅੱਛਾ ਸੈਲਰੀ ਪੈਕੇਜ ਵੀ ਲੈ ਰਹੇ ਨੇ। ਜੇ ਤੁਹਾਡੇ ਮਨ ਦੇ ਵਿੱਚ I T ਨੂੰ ਲੈ ਕੇ ਕਰੇਜ਼ ਹੈ, ਤੁਸੀਂ ਇਹਦੇ ਵਿੱਚ ਜੌਬ ਕਰਨਾ ਚਾਹੁੰਦੇ ਹੋ ਜਾਂ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਤੁਸੀਂ ਆਪਣੇ ਹੰਡਰਡ ਪਰਸੈਂਟ ਐਫਰਟ ਦੇ ਨਾਲ ਇਸ ਇੰਡਸਟਰੀ ਨੂੰ ਜੁਆਇਨ ਕਰੋ ਔਰ ਜੁਆਇਨ ਕਰਨ ਤੋਂ ਬਾਅਦ ਤੁਸੀਂ ਆਪਣਾ ਹੰਡਰਡ ਪਰਸੈਂਟ ਦਿਓ, ਡੈਫੀਨੇਟਲੀ ਤੁਹਾਨੂੰ ਸਕਸੈਸ ਮਿਲੇਗੀ। ਮੇਰੀ ਕੰਪਨੀਜ਼ ਦੇ ਵਿੱਚ ਹਰ ਰੋਜ਼ ਅਲੱਗ-ਅਲੱਗ ਫੀਲਡਸ ਦੀ ਹਾਇਰਿੰਗ ਹੁੰਦੀ ਰਹਿੰਦੀ ਹੈ। ਪਲੱਸ ਟੂ ਤੋਂ ਬਾਅਦ ਦੇ ਪੜ੍ਹਾਈ ਦੇ ਨਾਲ ਨਾਲ ਬਹੁਤ ਸਾਰੇ ਸਟੂਡੈਂਟ ਸਾਡੇ ਕੋਲ ਆਉਂਦੇ ਨੇ। ਮੇਰੀ ਐਕਸਪਰਟ ਟੀਮ ਟ੍ਰੇਨਿੰਗ ਦੇ ਥਰੂ ਇਹਨਾਂ ਨੂੰ ਟ੍ਰੇਨ ਕਰਦੀ ਹੈ ਔਰ ਉਹਨਾਂ ਦੇ ਐਕਸਪਰਟੀਜ਼ ਦੇ ਅਕੋਰਡਿੰਗ, ਇੰਟਰਸਟ ਦੇ ਅਕੋਰਡਿੰਗ ਉਹਨਾਂ ਨੂੰ ਨਵੇਂ ਸਕਿੱਲ ਸਿਖਾਏ ਜਾਂਦੇ ਨੇ। ਮੇਰੀ ਟੀਮ ਉਹਨਾਂ ਨੂੰ ਹੋਰ ਵੱਡੀਆਂ ਕੰਪਨੀਆਂ ਦੇ ਵਿੱਚ ਇੰਟਰਵਿਊ ਕਰੈਕ ਕਰਨ ਦੇ ਲਈ ਟ੍ਰੇਨਡ ਕਰਦੀ ਹੈ। ਦੋਸਤੋ, ਤੁਹਾਨੂੰ ਮੇਰੇ ਮਕਸਦ ਦਾ ਪਤਾ ਹੀ ਹੈ ਕਿ ਮੈਂ ਪੰਜਾਬ ਦੇ ਯੂਥ ਨੂੰ ਰੁਜ਼ਗਾਰ ਦੇ ਨਾਲ ਜੋੜਨਾ ਚਾਹੁੰਦਾ ਹਾਂ ਅਤੇ ਪੰਜਾਬ ਦੇ ਯੂਥ ਨੂੰ ਖੁਸ਼ਹਾਲ ਤੇ ਤਰੱਕੀ ਕਰਦੇ ਦੇਖਣਾ ਚਾਹੁੰਦਾ ਹਾਂ, ਕਿਉਂਕਿ ਜਦ ਯੂਥ ਕੋਲ ਰੋਜ਼ਗਾਰ ਹੋਵੇਗਾ, ਉਹ ਅੱਛਾ ਕਮਾਉਣਗੇ, ਆਪਣੇ ਸ਼ੌਂਕ ਪੂਰੇ ਕਰਨਗੇ ਔਰ ਕਦੀ ਵੀ ਗਲਤ ਰਸਤੇ ਤੇ ਨਹੀਂ ਚੱਲਣਗੇ। ਇਹ ਤਾਂ ਸੀ ਮੇਰੀ ਆਪਣੀ ਗੱਲ ਤੇ ਮੇਰੀ I T ਕੰਪਨੀਆਂ ਦੀ ਗੱਲ। ਆਓ ਹੁਣ ਹੋਰ I T ਕੰਪਨੀਆਂ ਬਾਰੇ ਜਾਣਦੇ ਹਾਂ। ਜੇ ਮੇਰੇ ਕੋਲ ਤਿੰਨ ਕੰਪਨੀਆਂ ਨੇ, ਤਾਂ ਸੋਚੋ I T hub Mohali ਦੇ ਵਿੱਚ ਕਿੰਨੀਆਂ ਕੰਪਨੀਆਂ ਹੋਣਗੀਆਂ। ਬਹੁਤ ਸਾਰੀਆਂ I T ਕੰਪਨੀਆਂ ਮੋਹਾਲੀ ਦੇ ਵਿੱਚ ਤੁਹਾਨੂੰ ਮੌਕਾ ਦੇਣ ਲਈ ਬੈਠੀਆਂ ਨੇ, ਪਰ ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਉਹ ਮੌਕਾ ਲੈਣਾ ਹੈ ਜਾਂ ਨਹੀਂ ਲੈਣਾ ਹੈ ਔਰ ਕਿਸ ਤਰੀਕੇ ਦੇ ਨਾਲ ਲੈਣਾ ਹੈ। ਜੇ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਨਹੀਂ ਹੈ, ਤਾਂ ਤਾਂ ਵੀ ਤੁਸੀਂ ਡਰ ਕੇ ਘਰ ਨਾ ਬੈਠੋ, ਘਰੋਂ ਬਾਹਰ ਆਓ, ਇੰਟਰਵਿਊਜ਼ ਦਿਓ, ਆਪਣੇ ਸਕਿੱਲਸ ਨੂੰ ਐਕਸਪਲੋਰ ਕਰੋ। ਡੈਫੀਨੇਟਲੀ ਤੁਹਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਜੌਬ ਆਫਰ ਜ਼ਰੂਰ ਮਿਲ ਜਾਏਗਾ। ਕੁਝ ਵੀ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਇੰਟਰਸਟ ਜ਼ਰੂਰ ਦੇਖੋ। ਤੁਸੀਂ ਜੇ ਆਪਣੇ ਇੰਟਰਸਟ ਦੇ ਅਕੋਰਡਿੰਗ ਕੰਮ ਕਰੋਗੇ, ਤੁਹਾਨੂੰ ਉਸ ਕੰਮ ਕਰਨ ਦੇ ਵਿੱਚ ਮਜ਼ਾ ਵੀ ਆਏਗਾ, ਤੁਸੀਂ ਉਸ ਕੰਮ ਦੇ ਵਿੱਚ ਜਲਦੀ ਤਰੱਕੀ ਵੀ ਲੈ ਲਵੋਗੇ। ਇਸ ਲਈ ਅਪਲਾਈ ਕਰਨ ਤੋਂ ਪਹਿਲਾਂ ਉਸ ਦੇ ਬਾਰੇ ਚੰਗੀ ਤਰ੍ਹਾਂ ਪੜ੍ਹ ਕੇ ਜ਼ਰੂਰ ਜਾਓ। ਤੁਹਾਨੂੰ ਚਾਹੇ ਕੰਮ ਕਰਨਾ ਆਉਂਦਾ ਹੋਵੇ, ਚਾਹੇ ਤੁਸੀਂ ਫਰੈਸ਼ਰ ਹੋ, ਜੇ ਤੁਹਾਨੂੰ ਨੌਲੇਜ ਹੈ ਔਰ ਤੁਹਾਨੂੰ ਉਸ ਕੰਮ ਕਰਨ ਦੇ ਵਿੱਚ ਲਗਨ ਹੈ, ਤਾਂ I T company ਇਸ ਚੀਜ਼ ਦੇਖ ਕੇ ਤੁਹਾਨੂੰ ਜ਼ਰੂਰ ਹਾਇਰ ਕਰਨਗੇ।
I T sector ਦੇ ਵਿੱਚ ਬਹੁਤ ਸਾਰੀਆਂ ਰਿਕੁਆਇਰਮੈਂਟਸ ਜਿਹੜੀਆਂ ਨੇ, ਉਹ ਡੇਲੀ ਬੇਸਿਸ ਤੇ ਨਿਕਲਦੀਆਂ ਨੇ ਔਰ ਮੈਨੂੰ ਲੱਗਦਾ ਹੈ ਜੇ ਤੁਸੀਂ ਮਿਹਨਤੀ ਹੋਵੋਗੇ, ਜ਼ਰੂਰ ਕੋਈ ਨਾ ਕੋਈ ਇੰਟਰਵਿਊ ਕਰੈਕ ਕਰ ਲਓਗੇ ਔਰ ਤੁਸੀਂ ਆਪਣੇ ਸਕਿੱਲਸ ਦੇ ਅਕੋਰਡਿੰਗ ਜੌਬ ਵੀ ਲੈ ਲਵੋਗੇ। ਪਰ ਆਖਿਰ ਵਿੱਚ ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਸਟੱਡੀ ਦੇ ਨਾਲ ਨਾਲ ਆਪਣੇ ਸਕਿੱਲਸ ਨੂੰ ਇੰਪਰੂਵ ਕਰੋ। ਜਿਸ ਵੀ ਫੀਲਡ ਦੇ ਵਿੱਚ ਤੁਸੀਂ ਜੌਬ ਲੈਣਾ ਚਾਹੁੰਦੇ ਹੋ, ਉਸ ਨੂੰ ਐਡਵਾਂਸ ਦੇ ਵਿੱਚ ਪੜ੍ਹਨਾ ਸ਼ੁਰੂ ਕਰ ਦਿਓ, ਉਹਦੇ ਵਿੱਚ ਆਪਣਾ ਇੰਟਰਸਟ ਬਣਾਉਣਾ ਸ਼ੁਰੂ ਕਰ ਦਿਓ, ਤਾਂ ਕਿ ਤੁਹਾਨੂੰ ਲੇਟਰ ਔਨ ਉਸ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਲਾਸਟ ਵਿੱਚ ਮੈਂ ਤੁਹਾਨੂੰ ਇੱਕ ਹੋਰ ਸਲਾਹ ਦੇਣਾ ਚਾਹੂੰਗਾ ਕਿ ਜੇ ਤੁਸੀਂ ਫਰੈਸ਼ਰ ਹੋ ਔਰ ਤੁਸੀਂ ਪੈਸੇ ਨਾ ਦੇਖੋ ਕਿ ਤੁਹਾਨੂੰ ਜੌਬ ਦੇ ਵਿੱਚ ਕਿੰਨੇ ਪੈਸੇ ਮਿਲ ਰਹੇ ਨੇ, ਤੁਸੀਂ ਇਹ ਦੇਖੋ ਕਿ ਉਸ ਕੰਪਨੀ ਦੇ ਵਿੱਚ ਤੁਹਾਨੂੰ ਸਿੱਖਣ ਲਈ ਕੁਝ ਮਿਲ ਰਿਹਾ ਹੈ ਜਾਂ ਨਹੀਂ ਮਿਲ ਰਿਹਾ। ਜੇ ਤੁਹਾਨੂੰ ਸਿੱਖਣ ਦੇ ਲਈ ਕੁਝ ਮਿਲ ਰਿਹਾ ਹੈ ਤਾਂ ਕੰਪਨੀ ਨੂੰ ਜੁਆਇਨ ਕਰੋ, ਪੈਸੇ ਤੁਹਾਡੇ ਕੋਲ ਆਟੋਮੈਟਿਕਲੀ ਭੱਜੇ ਆਣਗੇ। ਦੋਸਤੋ, ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਇਸ ਤੋਂ ਬਾਅਦ ਮੈਂ ਇਸ ਵੀਡੀਓ ਦਾ ਪਾਰਟ ਟੂ ਲੈ ਕੇ ਆਵਾਂਗਾ, ਜਿਸ ਦੇ ਵਿੱਚ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ ਕਿ ਆਫਟਰ ਪਲੱਸ ਟੂ ਤੁਸੀਂ ਕਿਵੇਂ I T sector ਦੇ ਵਿੱਚ ਐਂਟਰ ਕਰ ਸਕਦੇ ਹੋ ਔਰ ਕਿਸ ਤਰੀਕੇ ਦੀਆਂ ਤੁਸੀਂ ਜੌਬ ਲੈ ਸਕਦੇ ਹੋ। ਜੇ ਤੁਸੀਂ ਉਸ ਦੇ ਨਾਲ ਨਾਲ ਆਪਣਾ I T business start ਕਰਨਾ, ਤਾਂ ਉਸ ਦੇ ਬਾਰੇ ਵੀ ਅਸੀਂ ਵੀਡੀਓ ਦੇ ਵਿੱਚ ਜ਼ਰੂਰ ਗੱਲਾਂ ਕਰਾਂਗੇ। ਇਹ ਵੀਡੀਓ ਦੇਖਣ ਤੋਂ ਬਾਅਦ ਨਹੀਂ ਕਰਨੀ ਪੈਣੀ ਨੌਕਰੀ ਦੀ ਭਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।